ਜਿਹੜਾ ਕੱਲ ਵੇਖੋ ਤੁਹਾਡੀ ਪਾਰਟੀ ਨੇ ਇਹ ਗਵਰਨਰ ਸਾਹਿਬ ਦਾ ਜਿਹੜਾ ਤੁਹਾਡੀ ਗਵਰਨਮੈਂਟ ਬਣੀ ਹੈ ਸਰ, ਇਹ ਤਾਂ ਬੇਸਿਕ ਇਹ ਸੀ ਕਿ ਅਸੀਂ ਇੱਕ ਚੇਂਜ ਲੈ ਕੇ ਆਵਾਂਗੇ ਸਾਰੇ ਪੰਜਾਬ 'ਚ। ਕੱਲ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਸੀਐਮ ਸਾਹਿਬ ਉੱਥੇ ਨਵੇਂ ਸ਼ਹਿਰ ਗਏ ਨੇ ਜੀ, ਨੀਂਹ ਪੱਥਰ ਰੱਖਿਆ ਤੇ ਜਿਸ ਟਾਈਮ ਨੀਂਹ ਪੱਥਰ ਰੱਖਿਆ ਸੀ ਉਸੇ ਟਾਈਮ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈੱਡਕੁਆਟਰ ਹੈ ਆਪ ਦਾ ਸਰ, ਉੱਥੇ ਬੇਰੁਜ਼ਗਾਰ ਨੌਜਵਾਨਾਂ ਨੂੰ ਟਿਕਾ ਕੇ ਡਾਂਗਾਂ ਨਾਲ ਕੁੱਟਿਆ ਜਾ ਰਿਹਾ ਸੀ। ਤੁਸੀਂ ਵੇਖੋ ਇੱਕ ਪਾਸੇ ਸਰਕਾਰ ਕੀ ਕਹਿ ਕੇ ਆਈ ਸੀ ਕਿ ਅਸੀਂ ਚੇਂਜ ਲੈ ਕੇ ਆਵਾਂਗੇ, ਤੇ ਇਹ ਸਾਰਾ ਹਫਤਾ ਜਿਹੜਾ ਸਰ ਤੁਸੀਂ ਵੇਖੋ ਸਾਡੀ ਪਹਿਚਾਨ ਪੰਜਾਬ ਦੀ ਹੈ, ਜੈ ਜਵਾਨ ਤੇ ਜੈ ਕਿਸਾਨ। ਜਵਾਨਾਂ ਦਾ ਕੰਮ ਤੇ ਭਾਜਪਾ ਨੇ ਨਿਬੇੜ ਦਿੱਤਾ ਜਦੋਂ ਭਰਤੀ ਬੰਦ ਕਰਤੀ, ਨਹੀਂ ਤੇ ਕਈ ਸੌ ਸਾਲ ਤੋਂ ਲਗਾਤਾਰ ਹਰ ਪਰਿਵਾਰ ਦੇ ਵਿੱਚੋਂ ਕੋਈ ਇੱਥੇ ਇਹੋ ਜਿਹਾ ਪਰਿਵਾਰ ਨਹੀਂ ਬੈਠਾ ਜਿਹਦਾ ਡਾਇਰੈਕਟ ਇਨਡਾਇਰੈਕਟ ਆਰਮਡ ਫੋਰਸਿਸ ਨਾਲ ਤਾਲੁਕ ਨਾ। ਉਸ ਤੋਂ ਬਾਅਦ ਜੋ ਪਟਨਾ ਪਟਿਆਲੇ ਵਿੱਚ ਘਟਨਾ ਹੋਈ ਤੁਹਾਡੇ ਸਾਹਮਣੇ, ਅਜੇ ਤੱਕ ਵੀ ਉਹ ਵਿਰੋਧ ਉਹਦਾ ਜ਼ਬਰਦਸਤ ਚੱਲ ਰਿਹਾ। ਇੱਕ ਕਰਨਲ ਸਾਹਿਬ ਨੂੰ ਇੱਕ ਸਿੱਖ ਸਟੇਟ ਦੇ ਵਿੱਚ ਦਸਤਾਰ ਲਾਹ ਕੇ ਕੁੱਟਿਆ ਜਾਏ, ਮਾਰਿਆ ਜਾਏ। ਤੇ ਉਸ ਤੋਂ ਬਾਅਦ ਜੋ ਕਿਸਾਨਾਂ ਨਾਲ ਹੋਇਆ, ਇਹ ਪਹਿਲੀ ਵਾਰ ਇਤਿਹਾਸ 'ਚ ਵੇਖਿਆ ਕਿ ਕਿਸੇ ਨੂੰ ਘਰ ਸੱਦ ਕੇ, ਪੰਜਾਬ ਦਾ ਸਰ ਇਹ ਕਰੈਕਟਰ ਹੈ ਨਹੀਂ, ਉਹ ਜੇ ਸਾਡਾ ਸਖਤ ਤੋਂ ਸਖਤ ਵਿਰੋਧੀ ਵੀ ਘਰ ਆ ਜੇ ਤੇ ਉਸ ਆਦਮੀ ਨੂੰ ਅਸੀਂ ਹਮੇਸ਼ਾ ਸ਼ੈਲਟਰ ਦਿੰਦੇ ਹਾਂ, ਅਸੀਂ ਕਦੀ ਘਰ ਸੱਦ ਕੇ ਉਹਨੂੰ ਡਿਟੇਨ ਨਹੀਂ ਕਰਵਾਇਆ। ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਡਿਟੇਨ ਕਰਾਇਆ। ਦੂਜੇ ਪਾਸੇ ਤੰਬੂ ਚੁੱਕਤੇ, ਤੇ ਤੰਬੂ ਨਿਰੇ ਨਹੀਂ ਚੁੱਕੇ, ਹੈਰਾਨੀ ਦੀ ਗੱਲ ਹੈ ਰਾਣਾ ਜੀ, ਤੰਬੂ ਨਹੀਂ ਚੁੱਕੇ, ਇੱਕ ਸੌ ਪੈਂਤੀ ਟਰਾਲੀਆਂ ਲੈ ਗਏ ਨੇ ਉਹਨਾਂ ਦੇ। ਦੇਣਾ ਕਿਸਾਨਾਂ ਨੂੰ ਤਾਂ ਕੀ ਸੀ? ਅਸੀਂ ਤੇ ਰੋਜ਼ ਮੰਗਦੇ ਹਾਂ ਕੋਈ ਕਰਜ਼ਾ ਮਾਫ ਕਰੋ ਇਹਨਾਂ ਦਾ, ਇੰਨੀਆਂ ਖੁਦਕਸ਼ੀਆਂ ਹੋ ਰਹੀਆਂ, ਕਰਜ਼ਾ ਕੀ ਕਰ ਰਹੇ? ਇੱਕ ਸੌ ਪੈਂਤੀ ਟਰਾਲੀਆਂ, ਉਹ ਵੀ ਇਹਨਾਂ ਦੇ ਕੋਈ ਆਦਮੀ ਨੇ, ਨਾਮਵਰ ਬੰਦੇ ਨੇ, ਟਰਾਲੀਆਂ ਲੈ ਗਏ, ਕੋਈ ਗਿਆਰਾਂ ਕਿਸੇ ਦੇ ਖੜੀ ਕਰ ਲਈਆਂ, ਸੱਤ ਕਿਸੇ ਦੇ ਖੜੀਆਂ ਕਰ ਲਈਆਂ, ਬਿਸਤਰੇ ਲੈ ਗਏ, ਮੰਜੇ ਲੈ ਗਏ ਚੁੱਕ ਕੇ, ਏਸੀ ਲੈ ਗਏ ਚੁੱਕ ਕੇ, ਉਹਨਾਂ ਦੇ ਚੁੱਲ੍ਹਿਆਂ ਤੱਕ ਚੁੱਕ ਕੇ ਲੈ ਗਏ।
ਬੋਲਣ ਦਿਓ ਇਹਨਾਂ ਨੂੰ।
ਤੋ ਸਾਡੀ ਗੁਜ਼ਾਰਿਸ਼ ਇਹ ਹੈ ਕਿ ਇਹ ਕਿਸ, ਦੋ ਮਿੰਟ ਹੁਣ ਗਲਤ ਕਰ ਲੈ, ਕਿਸ ਕਿਸਮ ਦੀ ਇਹ ਗਵਰਨਮੈਂਟ ਹੈ ਕਿ ਨਾ ਕਿਸਾਨ ਇੱਥੇ ਸੇਫ ਹੈ, ਨਾ ਜਵਾਨ ਇੱਥੇ ਸੇਫ ਹੈ।
ਹਾਂਜੀ, ਧਾਲੀਵਾਲ ਸਾਹਿਬ, ਇਹ ਇੱਕ ਮਿੰਟ ਜੀ, ਉਹ ਕੁਝ ਕਹਿਣਾ ਚਾਹੁੰਦੇ ਆ।
ਸਰ ਮੈਨੂੰ ਵੇਖੋ, ਜੇ ਤੁਸੀਂ ਸੋਚੋ ਕਿ ਮੈਂ ਗਵਰਨਮੈਂਟ ਦੇ ਸ਼ੋਲੇ ਗਾਊਂਗਾ ਤੇ ਪੋਸੀਬਲ ਹੈ ਨਹੀਂ।
ਨਹੀਂ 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 ਨਹੀਂ, let let him
ਤੁਸੀਂ ਇਹ ਬਾਅਦ ਚ ਕਰ ਲਿਓ ਨਾ, don't interrupt ਮੀ।
ਸਰ ਜੀ, ਇੱਕ ਮਿੰਟ, Bajwa ਸਾਹਿਬ ਝੂਠ
ਵੇਖੋ ਅਸੀਂ
point point of
ਬੋਲੀ ਜਾਂਦੇ ਆ।
ਕਿਸੇ ਨੂੰ
ਸਰ,
order ਕਰ ਲੈਣ।
ਅਸੀਂ
ਸੱਦਿਆ ਸੀ ਕਿ ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਅਸੀਂ ਕਿ
ਇੱਕ ਮਿੰਟ, ਇੱਕ ਮਿੰਟ ਜੀ, ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਹਾਂਜੀ
ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ, ਪੰਜਾਬ ਸਰਕਾਰ ਨੇ ਨਹੀਂ ਸੱਦਿਆ ਉਹਨਾਂ ਨੂੰ।
ਕਿਹਦੀ? ਚਲੋ ਨਾ ਸਹੀ, ਓਕੇ ਨਾ ਸਹੀ, ਚਲੋ ਮੇਰੀ ਗੱਲ ਸੁਣ, ਨਾ ਸਹੀ, ਨਾ ਸਹੀ, ਚਲੋ ਕੋਈ
ਤੁਸੀਂ ਕਿਉਂ ਕਿਉਂ ਗਲਤ ਕਰਦੇ ਹੋ? ਤੁਸੀਂ ਜ਼ਿੰਮੇਵਾਰ ਬੰਦੇ ਹੋ।
ਠੀਕ ਹੈ,
ਤੁਸੀਂ ਸਾਡੇ ਸਾਡੇ ਕਿਹੜਾ ਬੰਦਾ ਜਿਹਨੇ ਟਰਾਲੀ ਚੁੱਕੀ ਹੈ?
ਚਲ ਡਿਟੇਲ। ਅੱਛਾ ਇੱਕ ਮਿੰਟ, ਅੱਛਾ ਚਲੋ ਮੇਰੀ ਹੁਣ ਆਹ ਦੱਸੋ, ਆ ਬਹਿਸ ਹੈ ਜੀ।
ਚਲੋ।
ਨਹੀਂ ਨਹੀਂ, ਦੱਸੋ ਨਾ।
ਮੈਂ ਉਹ ਮੇਰੀ ਮੈਂ ਜਵਾਬ ਦੇਣਾ ਨਾ, ਮੈਨੂੰ ਟਾਈਮ ਤੇ ਦਿਓ।
ਨਹੀਂ ਜੀ, ਮੈਂ ਗਲਤ ਨਾ ਨਾ ਬੋਲੋ ਸਰ।
ਚਲੋ ਸੈਂਟਰ ਦੀ ਇੱਕ ਮਿੰਟ, ਤੁਸੀਂ ਆ ਇਸ ਦਿਸ ਦੀ ਵੇਸ
ਸਰ, ਗਲਤ ਕਿਉਂ ਬੋਲਦੇ ਹੋ?
ਚਲੋ ਇਹਨਾਂ ਨੂੰ ਇਹਨਾਂ ਨੂੰ ਠੀਕ ਹੈ, ਤੁਹਾਡੀ ਗੱਲ ਆ ਗਈ।
ਕਿਸੇ ਨੂੰ ਇੱਕ ਕੋਈ ਗੱਲ ਕੋਈ ਕੋਈ ਆ ਆ ਗਈ ਧਾਲੀਵਾਲ ਸਾਹਿਬ, ਆ ਗਈ ਗੱਲ, ਦੋ ਮਿੰਟ ਬੈਠੋ।
ਆਪਣਾ ਧਾਲੀਵਾਲ ਸਾਹਿਬ, ਤੁਹਾਡੀ ਗੱਲ ਆ ਗਈ, ਬੈਠੋ।
ਸਪੀਕਰ ਸਾਹਿਬ ਕੇ ਵਿਰੋਧੀ ਧਿਰ ਦਾ ਨੇਤਾ ਸਾਰੇ ਹਾਊਸ ਨੂੰ ਗੁੰਮਰਾਹ ਕਰ ਰਿਹਾ, ਗਲਤ ਬੋਲ ਰਿਹਾ।
ਕੀ ਗੁੰਮਰਾਹ ਕਰ ਰਹੇ ਆ ਜੀ?
ਗੁੰਮਰਾਹ ਬੋਲ ਕਿਹੜੇ ਬੰਦੇ ਆ ਸਾਡੇ ਜਿਨ੍ਹਾਂ ਨੇ ਟਰਾਲੀਆਂ ਚੁੱਕੀਆਂ?
ਤੁਸੀਂ ਦੋ ਮਿੰਟ ਬੈਠੋ ਸਰ। ਆ ਤੇ ਫਿਰ ਆ ਤੇ ਫਿਰ ਕੋਈ ਤਰੀਕਾ ਹੀ ਨਾ ਹੋਇਆ। ਇਹ ਤੇ ਸਾਨੂੰ ਆਪਣੀ ਗੱਲ ਕਰਨ ਤੇ ਹੀ ਤੁਸੀਂ ਪਾਬੰਦ ਕਰ ਰਹੇ ਹੋ ਜੀ।
ਨਹੀਂ ਜੀ, ਗੱਲ ਕਰੋ, ਤੁਸੀਂ ਝੂਠ ਨਾ ਬੋਲੋ।
ਬੈਠੋ।
ਤੁਸੀਂ ਤੁਸੀਂ ਕੰਟਰਡਿਕਟ,
ਇਹ ਇੱਕ ਮਿੰਟ।
ਤੁਸੀਂ ਗੱਲ ਕਰੋ, ਝੂਠ ਨਾ ਬੋਲੋ।
ਮੈਂ ਝੂਠ ਨਹੀਂ ਬੋਲ ਰਿਹਾ। ਡਿਟੇਨ ਕਿਹਨੇ ਕੀਤਾ?
ਨਾ ਨਾ,
ਮੰਤਰੀ ਜੀ,
ਡਿਟੇਨ ਕਿਹਨੇ ਕੀਤਾ? ਪੁਲਿਸ ਕੀ
ਤੁਸੀਂ ਗੱਲ ਕਰੋ,
ਮੰਤਰੀ ਜੀ,
ਕੀ ਇੱਕ ਮਿੰਟ ਯਾਰ, ਇੱਕ ਇੱਕ ਜਿਹੜੀ ਡਿਟੈਂਸ਼ਨ, ਜਿਹੜੀ ਕਿਸਾਨ ਲੀਡਰਾਂ
ਗੱਲ ਕਰੋ, ਝੂਠ ਨਾ ਬੋਲੋ। ਗੱਲ ਕਰੋ, ਝੂਠ ਕਿਉਂ ਬੋਲਦੇ ਹੋ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਦੀ ਡਿਟੈਂਸ਼ਨ ਹੋਈ, ਉਹ ਕਿਹਨੇ ਕੀਤਾ ਡਿਟੇਨ?
ਨਹੀਂ, ਤੁਸੀਂ ਗੱਲ ਕਰੋ ਸਰ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇਹ ਕੋਈ ਹੈ ਤਰੀਕਾ ਜੀ? ਤੁਸੀਂ ਆਪਣੀ ਸਪੀਕਰ ਸਾਹਿਬ ਨਾਲ ਗੱਲ
ਮ- ਮੰਤਰੀ ਜੀ ਬੈਠੋ।
ਨਹੀਂ ਨਹੀਂ ਨਹੀਂ,
ਕਰੋ। ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ। ਅਸੀਂ ਕਿਸੇ ਨੂੰ, ਇੱਕ ਮਿੰਟ ਯਾਰ, ਅਸੀਂ ਸਰ ਇੱਕ ਮਿੰਟ
ਅਸੀਂ ਨਹੀਂ ਕਹਿੰਦੇ, ਅਸੀਂ ਕਹਿੰਦੇ ਗੱਲ ਕਰੋ, ਝੂਠ ਨਾ ਬੋਲੋ, ਝੂਠ ਨਾ ਬੋਲੋ, ਬਸ ਇੰਨੀ ਗੱਲ ਹੈ।
ਸਰ, ਮੇਰੀ ਇੱਕ ਮਿੰਟ ਸਰ, ਇੱਕ ਮਿੰਟ, ਚਲੋ ਛੱਡ ਲਓ ਯਾਰ, ਦੋ ਮਿੰਟ, ਇੱਕ ਮਿੰਟ ਸਰ।
ਹਾਂ।
ਡਿਟੈਂਸ਼ਨ ਕਿਹਨੇ ਕੀਤੀ? ਕਿਸਾਨ ਲੀਡਰ ਫੜੇ ਕਿਹਨੇ? ਕੀ ਸੈਂਟਰ ਦੀ ਫੋਰਸਸ ਨੇ ਫੜੇ ਨੇ? ਪੈਰਾਮਿਲਟਰੀ ਫੋਰਸਸ ਫੜ ਕੇ ਲੈ ਗਈਆਂ? ਡਿਟੇਨ ਤੇ ਤੁਸੀਂ ਕੀਤਾ। ਜੇ ਕਿਸੇ ਨੇ ਤੰਬੂ ਚੁੱਕੇ, ਪੰਜਾਬ ਪੁਲਿਸ ਨੇ ਚੁੱਕੇ ਕਿ ਸੈਂਟਰਲ ਫੋਰਸਸ ਨੇ ਚੁੱਕੇ ਨੇ? ਜੇ ਇੱਥੋਂ ਟਰਾਲੀਆਂ ਖੋਹੀਆਂ ਤਾਂ ਕਿਹਨੇ ਲਈਆਂ ਨੇ? ਜੇ ਇੱਥੋਂ ਤੇ ਏਸੀ ਖੋਲ ਕੇ ਲਿਆ ਤੇ ਕੌਣ ਲੈ ਕੇ ਆਇਆ? ਮੈਂ ਕਿਸੇ ਦਾ ਨਾਂ ਨਹੀਂ ਲਿਆ, ਮੈਂ ਕਿਸੇ ਦਾ ਨਾਂ ਨਹੀਂ ਲਿਆ। ਮੈਂ ਤਾਂ ਤੁਹਾਨੂੰ ਪੁੱਛਣ, ਲੈ ਕੇ ਕੌਣ ਆਇਆ, ਲੈ ਕੇ ਕੌਣ ਆਇਆ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਚਲੋ ਇੱਕ ਮਿੰਟ ਸਰ, ਇੱਕ ਮੇਰੇ ਮੈਨੂੰ ਗੱਲ ਕਰ ਲੈਣ ਦਿਓ ਸਰ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ। ਜੀ ਆ।
ਚਲੋ ਨਹੀਂ ਇਹਨਾਂ ਨੂੰ ਪਸੰਦ ਹੀ ਨਾ ਸਹੀ ਜੀ।